ਇਹ ਜੀ ਇੱਕ ਗੈਂਗ ਜਿਹੜਾ ਹੈਗਾ ਵੈ, ਉਹ ਅ, ਜਾਲੀ ਦੁੱਧ ਮੈਨੂਫੈਕਚਰ ਕਰ ਰਿਹਾ ਸੀਗਾ। ਇੱਕ ਯੂਨਿਟ ਮੈਨੂਫੈਕਚਰਿੰਗ ਲੱਗਿਆ ਹੋਇਆ ਸੀਗਾ ਅ, ਪਿੰਡ ਪਾਂਸ਼ਟਾ ਦੇ ਵਿੱਚ। ਇਨਫੋਰਮੇਸ਼ਨ ਮਿਲੀ ਹੈ ਤੇ ਜੀ ਇਹਦੇ ਚ ਰੇਡ ਕੀਤੀ ਗਈ ਔਰ ਸਾਡੇ ਕੋਲ ਹੀ ਜਿਹੜਾ ਹਨੀਫ ਹੈ ਅ, ਪਿੰਡ ਖਰਲ ਕਲਾਂ, ਭੋਗਪੁਰ, ਜਲੰਧਰ ਦਾ, ਇਹਨੂੰ ਗ੍ਰਿਫਤਾਰ ਕੀਤਾ ਗਿਆ। ਇਹ ਬੇਸਿਕਲੀ ਜੀ ਜਿਹੜਾ ਅ, ਦੁੱਧ ਹੈ, ਇਹਨੂੰ ਮੈਨੂਫੈਕਚਰ ਕਰ ਰਹੇ ਸੀਗੇ, ਵਿੱਚ ਰਿਫਾਈਨਡ ਆਇਲ ਤੇ ਅ, ਜਿਹੜਾ ਅਨਹੈਲਦੀ ਜਿਹੜੇ ਸਕਿਮਡ ਪ੍ਰੋਡਕਟ ਸੀਗੇ, ਉਹਨਾਂ ਨੂੰ ਉੱਥੇ ਮਿਕਸ ਕਰਕੇ ਤੇ ਅ, ਜਿਹੜੇ ਇਹ ਬੈਕਗ੍ਰਾਉਂਡ ਤੋਂ ਇਹ ਗੁੱਜਰ ਨੇ ਜਿਹੜਾ ਕਿ ਦੁੱਧ ਸਪਲਾਈ ਕਰਦੇ ਨੇ, ਪਰ ਲਾਲਚ ਜਿਹੜਾ ਹੈਗਾ, ਪੈਸੇ ਦਾ ਲਾਲਚ ਹੈ ਕਿ ਅਸੀਂ ਘੱਟ ਕੁਆਂਟੀਟੀ ਨੂੰ ਵਧਾ ਲਈਏ ਔਰ ਅਨਹੈਲਦੀ ਤੇ ਜਿਹੜੇ ਹਜ਼ਾਰਡਸ ਪ੍ਰੋਡਕਟ ਨੂੰ ਮਿਕਸ ਕਰਕੇ ਆਪਾਂ ਵੱਧ ਕੁਆਂਟੀਟੀ ਵੇਚੀਏ ਔਰ ਲੋਕਾਂ ਦੀ ਹੈਲਥ ਨੂੰ ਵੀ ਰਿਸਕ ਤੇ ਪਾ ਰਹੇ ਸੀਗੇ। ਉਹਦੇ ਉੱਤੇ ਕਾਰਵਾਈ ਕਰਦੇ ਹੋਏ ਇਹਨੂੰ ਗ੍ਰਿਫਤਾਰ ਕੀਤਾ ਗਿਆ ਹੈ ਔਰ ਇਹਨਾਂ ਤੋਂ ਜਿਹੜੀ ਰਿਕਵਰੀ ਹੋਈ ਹੈ, ਸੱਠ ਪੈਕੇਟ ਰਿਫਾਈਨਡ ਆਇਲ, ਛੇ ਪੈਕੇਟ ਜਿਹੜਾ ਸੁੱਕਾ ਦੁੱਧ ਹੈਗਾ ਹੈ, ਇਹ ਸਿੰਥੈਟਿਕ ਸੀ ਔਰ ਪੱਚੀ ਜਿਹੜੇ ਸਪਰੇ ਡਰਾਈਡ ਪਾਊਡਰ ਮਿਲਿਆ ਔਰ ਇੱਕ can cream ਦਾ ਮਿਲਿਆ। ਤੋ ਇਹਨਾਂ ਨੇ ਸਾਰਾ ਕੁਝ ਮਿਕਸ ਕਰਕੇ, ਜਿਹੜਾ ਕਿ ਬਹੁਤ ਹੀ ਹੈਲਥ ਵਾਸਤੇ ਡੇਂਜਰਸ ਚੀਜ਼ ਹੈਗੀ ਹੈ, ਇਹ ਇਹ ਲੋਕਾਂ ਨੂੰ ਵੇਚਦੇ ਸੀਗੇ ਔਰ ਇਹ ਵੀ ਜਿਹੜਾ ਬਣਾ ਰਹੇ ਸੀ ਵੀ ਇਹਨਾਂ ਨੇ ਲੋਕਾਂ ਨੂੰ ਵੇਚਣਾ ਹੀ ਸੀਗਾ ਤੋ।
ਥਾਣਾ ਰਾਵਲਪਿੰਡੀ ਪੁਲਿਸ ਵੱਲੋਂ ਗੁੱਜਰਾਂ ਦੇ ਡੇਰੇ ਤੇ ਛਾਪੇਮਾਰੀ ਕਰ ਨਕਲੀ ਦੁੱਧ ਘਿਓ ਬਣਾਉਣ ਵਾਲੇ ਤਿੰਨ ਆਰੋਪੀਆਂ ਨੂੰ ਨਾਮਜ਼ਦ ਕਰ ਇੱਕ ਨੂੰ ਕਾਬੂ ਕਰਨ ਵਿੱਚ ਸਫਲਤਾ ਪ੍ਰਾਪਤ ਕੀਤੀ ਹੈ। ਮਾਮਲੇ ਸੰਬੰਧੀ ਜਾਣਕਾਰੀ ਦਿੰਦਿਆਂ ਐਸਪੀ ਫਗਵਾੜਾ ਰੁਪਿੰਦਰ ਕੌਰ ਭੱਟੀ ਨੇ ਦੱਸਿਆ ਕਿ ਡੀਐਸਪੀ ਫਗਵਾੜਾ ਜਸਪ੍ਰੀਤ ਸਿੰਘ ਦੀ ਨਿਗਰਾਨੀ ਹੇਠ ਐਸਐਚਓ ਥਾਣਾ ਰਾਵਲਪਿੰਡੀ ਲਾਭ ਸਿੰਘ ਵੱਲੋਂ ਫੂਡ ਇੰਸਪੈਕਟਰ ਪ੍ਰਭਜੋਤ ਕੌਰ ਨੂੰ ਨਾਲ ਲੈ ਕੇ ਪਿੰਡ ਪਾਂਸ਼ਟਾ ਨਜ਼ਦੀਕ ਪੈਟਰੋਲ ਪੰਪ ਗੁੱਜਰਾਂ ਦੇ ਡੇਰੇ ਤੋਂ ਰਿਫਾਈਂਡ ਅਤੇ ਹੋਰ ਖਤਰਨਾਕ ਵਸਤੂਆਂ ਨਾਲ ਨਕਲੀ ਦੁੱਧ ਘਿਓ ਤਿਆਰ ਕਰ ਵੇਚਣ ਵਾਲੇ ਤਿੰਨ ਲੋਕਾਂ ਖਿਲਾਫ ਮਾਮਲਾ ਦਰਜ ਕਰ ਇੱਕ ਵਿਅਕਤੀ ਨੂੰ ਮੌਕੇ ਤੋਂ ਕਾਬੂ ਕਰ ਲਿਆ ਗਿਆ ਅਤੇ ਉਸ ਦੇ ਦੋ ਸਾਥੀ ਮੌਕੇ ਤੋਂ ਫਰਾਰ ਹੋਣ ਵਿੱਚ ਕਾਮਯਾਬ ਹੋ ਗਏ। ਫੜੇ ਗਏ ਆਰੋਪੀ ਦੀ ਪਹਿਚਾਣ ਹਨੀਫ ਉਰਫ ਰਫੀ ਪੁੱਤਰ ਉਮਰਦੀਨ ਵਾਸੀ ਖਰਲ ਕਲਾਂ, ਥਾਣਾ ਭੋਗਪੁਰ, ਜ਼ਿਲ੍ਹਾ ਜਲੰਧਰ ਦਿਹਾਤੀ, ਜਦਕਿ ਫਰਾਰ ਆਰੋਪੀਆਂ ਦੀ ਪਹਿਚਾਣ ਗੁੱਜਰ ਬਲਾਲ ਪੁੱਤਰ ਫਤਿਹ ਮੁਹੰਮਦ, ਇਮਾਮ ਹੁਸੈਨ ਪੁੱਤਰ ਫਤਿਹ ਮੁਹੰਮਦ ਵਾਸੀ ਪਿੰਡ ਪਾਂਸ਼ਟਾ, ਥਾਣਾ ਰਾਵਲਪਿੰਡੀ ਵਜੋਂ ਹੋਈ। ਐਸਪੀ ਫਗਵਾੜਾ ਨੇ ਦੱਸਿਆ ਕਿ ਪਾਂਸ਼ਟਾ ਨਜ਼ਦੀਕ ਪੈਟਰੋਲ ਪੰਪ ਗੁੱਜਰਾਂ ਦੇ ਦੋ ਡੇਰੇ ਹਨ, ਜਿੱਥੇ ਇਹ ਤਿੰਨੋਂ ਆਰੋਪੀ ਨਕਲੀ ਦੁੱਧ ਅਤੇ ਨਕਲੀ ਘਿਓ ਤਿਆਰ ਕਰਕੇ ਵੇਚਦੇ ਸਨ। ਪੁਲਿਸ ਨੇ ਮੌਕੇ ਤੇ ਨਕਲੀ ਦੁੱਧ ਘਿਓ 'ਚ ਵਰਤੇ ਜਾਣ ਵਾਲੇ ਸੱਠ ਪੈਕਟ ਰਿਫਾਈਂਡ, ਛੇ ਪੈਕਟ ਸੁੱਕਾ ਦੁੱਧ, ਪੱਚੀ ਸਪਰੇਅ ਡਰਾਈਡ ਪਾਊਡਰ ਅਤੇ ਇੱਕ can cream ਦਾ ਬਰਾਮਦ ਕੀਤਾ। ਐਸਪੀ ਫਗਵਾੜਾ ਨੇ ਦੱਸਿਆ ਕਿ ਆਰੋਪੀ ਨੂੰ ਮਾਨਯੋਗ ਅਦਾਲਤ ਵਿੱਚ ਪੇਸ਼ ਕਰ ਰਿਮਾਂਡ ਹਾਸਲ ਕੀਤਾ ਜਾ ਰਿਹਾ ਹੈ ਤੇ ਨਾਲ ਹੀ ਸਿਹਤ ਵਿਭਾਗ ਦੀ ਟੀਮ ਨੂੰ ਨਾਲ ਲੈ ਕੇ ਹੋਰ ਵੀ ਗੁੱਜਰਾਂ ਦੇ ਡੇਰੇ ਅਤੇ ਦੁੱਧ ਦੀਆਂ ਡੇਅਰੀਆਂ ਦੀ ਗਹਿਰਾਈ ਨਾਲ ਜਾਂਚ ਕੀਤੀ ਜਾ ਰਹੀ ਹੈ। ਅੱਗੇ ਗੱਲਬਾਤ ਕਰਦਿਆਂ ਉਹਨਾਂ ਨੇ ਕਿਹਾ ਕਿ ਲੋਕਾਂ ਦੀ ਜਾਨ ਨਾਲ ਖਿਲਵਾੜ ਕਰਨ ਵਾਲੇ ਕਿਸੇ ਵੀ ਵਿਅਕਤੀ ਨੂੰ ਬਖਸ਼ਿਆ ਨਹੀਂ ਜਾਵੇਗਾ। ਫਗਵਾੜਾ ਤੋਂ ਸ਼ਰਨਜੀਤ ਸਿੰਘ ਸੋਨੀ ਦੇ ਨਾਲ ਜਸ ਸ਼ਰਮਾ ਦੀ ਰਿਪੋਰਟ।
ਹਾਂਜੀ, ਅਹ ਕਪੂਰਥਲਾ ਪੁਲਿਸ ਦੀ ਫਗਵਾੜਾ ਟੀਮ ਨੇ ਅਹ, ਇੱਕ ਹੋਰ ਸਫਲਤਾ ਹਾਸਲ ਕੀਤੀ ਹੈ। ਡੀਐਸਪੀ ਫਗਵਾੜਾ ਜਸਪ੍ਰੀਤ ਸਿੰਘ ਔਰ ਐਸਐਚਓ ਰਾਵਲਪਿੰਡੀ ਸਬ ਇੰਸਪੈਕਟਰ ਲਾਭ ਸਿੰਘ ਦੀ ਅਗਵਾਈ ਹੇਠ ਇਹ ਜੀ ਇੱਕ ਗੈਂਗ ਜਿਹੜਾ ਹੈਗਾ ਵੈ, ਉਹ ਅ, ਜਾਲੀ ਦੁੱਧ ਮੈਨੂਫੈਕਚਰ ਕਰ ਰਿਹਾ ਸੀਗਾ। ਇੱਕ ਯੂਨਿਟ ਮੈਨੂਫੈਕਚਰਿੰਗ ਲੱਗਿਆ ਹੋਇਆ ਸੀਗਾ ਅ, ਪਿੰਡ ਪਾਂਸ਼ਟਾ ਦੇ ਵਿੱਚ। ਇਨਫੋਰਮੇਸ਼ਨ ਮਿਲੀ ਹੈ ਤੇ ਜੀ ਇਹਦੇ ਚ ਰੇਡ ਕੀਤੀ ਗਈ ਔਰ ਸਾਡੇ ਕੋਲ ਇਹ ਜਿਹੜਾ ਹਨੀਫ ਹੈ, ਅ, ਪਿੰਡ ਖਰਲ ਕਲਾਂ, ਭੋਗਪੁਰ, ਜਲੰਧਰ ਦਾ, ਇਹਨੂੰ ਗ੍ਰਿਫਤਾਰ ਕੀਤਾ ਗਿਆ ਹੈ। ਮੁਕੱਦਮਾ ਨੰਬਰ ਬਾਈ ਆਫ ਸੋਲਾਂ ਚਾਰ ਦੋ ਹਜ਼ਾਰ ਚੌਵੀ under section seven E C Act and four twenty and two seventy two I P C। ਇਹ ਬੇਸਿਕਲੀ ਜੀ ਜਿਹੜਾ ਅ, ਦੁੱਧ ਹੈ, ਇਹਨੂੰ ਮੈਨੂਫੈਕਚਰ ਕਰ ਰਹੇ ਸੀਗੇ, ਵਿੱਚ ਰਿਫਾਈਨਡ ਆਇਲ ਤੇ ਅ, ਜਿਹੜਾ ਅਨਹੈਲਦੀ ਜਿਹੜੇ ਸਕਿਮਡ ਪ੍ਰੋਡਕਟ ਸੀਗੇ, ਉਹਨਾਂ ਨੂੰ ਉੱਥੇ ਮਿਕਸ ਕਰਕੇ ਤੇ ਅ, ਜਿਹੜੇ ਇਹ ਬੈਕਗ੍ਰਾਉਂਡ ਤੋਂ ਇਹ ਗੁੱਜਰ ਨੇ ਜਿਹੜਾ ਕਿ ਦੁੱਧ ਸਪਲਾਈ ਕਰਦੇ ਨੇ, ਪਰ ਲਾਲਚ ਜਿਹੜਾ ਹੈਗਾ, ਪੈਸੇ ਦਾ ਲਾਲਚ ਹੈ ਕਿ ਅਸੀਂ ਘੱਟ ਕੁਆਂਟੀਟੀ ਨੂੰ ਵਧਾ ਲਈਏ ਔਰ ਅਨਹੈਲਦੀ ਤੇ ਜਿਹੜੇ ਹਜ਼ਾਰਡਸ ਪ੍ਰੋਡਕਟ ਨੂੰ ਮਿਕਸ ਕਰਕੇ ਆਪਾਂ ਵੱਧ ਕੁਆਂਟੀਟੀ ਵੇਚੀਏ ਔਰ ਲੋਕਾਂ ਦੀ ਹੈਲਥ ਨੂੰ ਵੀ ਰਿਸਕ ਤੇ ਪਾ ਰਹੇ ਸੀਗੇ। ਉਹਦੇ ਉੱਤੇ ਕਾਰਵਾਈ ਕਰਦੇ ਹੋਏ ਇਹਨੂੰ ਗ੍ਰਿਫਤਾਰ ਕੀਤਾ ਗਿਆ ਹੈ ਔਰ ਇਹਨਾਂ ਤੋਂ ਜਿਹੜੀ ਰਿਕਵਰੀ ਹੋਈ ਹੈ, ਸੱਠ ਪੈਕੇਟ ਰਿਫਾਈਨਡ ਆਇਲ, ਛੇ ਪੈਕੇਟ ਜਿਹੜਾ ਸੁੱਕਾ ਦੁੱਧ ਹੈਗਾ ਹੈ, ਇਹ ਸਿੰਥੈਟਿਕ ਸੀ ਔਰ ਪੱਚੀ ਜਿਹੜੇ ਸਪਰੇ ਡਰਾਈਡ ਪਾਊਡਰ ਮਿਲਿਆ ਔਰ ਇੱਕ can cream ਦਾ ਮਿਲਿਆ। ਤੋ ਇਹਨਾਂ ਨੇ ਸਾਰਾ ਕੁਝ ਮਿਕਸ ਕਰਕੇ, ਜਿਹੜਾ ਕਿ ਬਹੁਤ ਹੀ ਹੈਲਥ ਵਾਸਤੇ ਡੇਂਜਰਸ ਚੀਜ਼ ਹੈਗੀ ਹੈ, ਇਹ ਇਹ ਲੋਕਾਂ ਨੂੰ ਵੇਚਦੇ ਸੀਗੇ ਔਰ ਇਹ ਵੀ ਜਿਹੜਾ ਬਣਾ ਰਹੇ ਸੀ ਵੀ ਇਹਨਾਂ ਨੇ ਲੋਕਾਂ ਨੂੰ ਵੇਚਣਾ ਹੀ ਸੀਗਾ। ਤੋ ਮੌਕੇ ਤੇ ਫਿਰ ਜਿਹੜਾ ਹੈਲਥ ਇੰਸਪੈਕਟਰ ਨੂੰ ਵੀ ਬੁਲਾਇਆ ਗਿਆ, ਜਿਨ੍ਹਾਂ ਨੇ ਫੂਡ ਸੈਂਪਲ ਲਿਆ ਔਰ ਉਹਨਾਂ ਦੀ ਕੰਪਲੇਂਟ ਤੇ ਅਸੀਂ ਇਹ ਫਿਰ ਪਰਚਾ ਦਰਜ ਕੀਤਾ ਹੈ। ਇਹਦੇ ਨਾਲ ਜਿਹੜੇ ਇਹਦੇ ਐਸੋਸੀਏਟਿਡ ਹੈਗੇ ਨੇ ਜੀ ਬਿਲਾਲ ਔਰ ਇਮਾਮ, ਇਹ ਪਾਂਸ਼ਟੇ ਦੇ ਰਹਿਣ ਵਾਲੇ ਨੇ। ਇਹਨਾਂ ਨੂੰ ਨੋਮੀਨੇਟ ਕਰ ਲਿਆ ਗਿਆ ਹੈਗਾ ਔਰ ਇਹ ਮੌਕੇ ਤੋਂ ਫਰਾਰ ਹੋ ਗਏ ਸੀਗੇ, ਜਿਨ੍ਹਾਂ ਨੂੰ ਜਲਦ ਤੋਂ ਜਲਦ ਗ੍ਰਿਫਤਾਰ ਕਰ ਲਿਆ ਜਾਏਗਾ।
ਮੈਂ ਕਿੰਨੇ ਸਮੇਂ ਤੋਂ ਇਹ ਕੰਮ ਕਰਦੇ ਆ ਰਹੇ ਸਾਹਮਣੇ ਆਇਆ ਕੁਛ?
ਇਹ ਕੁਝ ਅ, ਮਹੀਨਿਆਂ ਤੋਂ ਹੀ ਹਜੇ ਪਤਾ ਲੱਗਿਆ, ਪਰ ਫਿਰ ਵੀ ਇਹਨੂੰ ਰਿਮਾਂਡ ਲਿਆ ਗਿਆ ਹੈ ਔਰ ਉਹਦੇ 'ਚ ਡਿਟੇਲ 'ਚ ਪੁੱਛਗਿੱਛ ਕੀਤੀ ਜਾਏਗੀ ਕਿ ਇਹ ਕਿੰਨੇ ਸਮੇਂ ਤੋਂ ਕਿੰਨਾ ਇਹਦੇ 'ਚ ਇਹ ਅ, ਪੈਸਾ ਕਮਾ ਰਹੇ ਸੀ ਔਰ ਇਹਨਾਂ ਦੇ ਨਾਲ ਕਿੱਥੇ ਕਿੱਥੇ ਹੋਰ ਤਾਰਾਂ ਜੁੜੀਆਂ ਹੋਈਆਂ।
ਤੇ ਮੈਮ, ਜਿਹੜੀ ਇਹ ਸਪਲਾਈ ਵਗੈਰਾ ਕਰਦੇ ਸੀ, ਕਿਹੜੀ ਕਿਹੜੀ ਜਗ੍ਹਾ ਕਰਦੇ ਸੀ?
ਇਹ ਜੀ ਲੋਕਲੀ ਸਪਲਾਈ ਕਰ ਰਹੇ ਸੀਗੇ ਔਰ ਇਹ ਛੋਟਾ ਯੂਨਿਟ ਸੀਗਾ, ਪਰ ਫਿਰ ਵੀ ਅਸੀਂ ਇਹਦੀ ਹੋਰ ਡੂੰਘਾਈ ਨਾਲ ਇਹਦੀ ਤਫਤੀਸ਼ ਕਰ ਰਹੇ ਹਾਂ।
ਯੂਨਿਟ ਚਾਹੇ ਛੋਟਾ ਚਾਹੇ ਵੱਡਾ, ਮੈਮ, ਗਲਤ ਤਾਂ ਗਲਤੀ ਸੀ। ਮਤਲਬ ਇਹਦੇ ਵਿੱਚ ਇਹ ਸਾਹਮਣੇ ਆਇਆ ਵੀ ਕਿੰਨੇ ਕੁ ਕਿ ਕੁਆਂਟੀਟੀ ਬਣਾਉਂਦੇ ਸੀ ਇਹ?
ਹਾਂਜੀ ਹਾਂਜੀ ਇਹਨਾਂ ਦੇ ਕੋਲ ਜੀ ਜਿਵੇਂ ਸੱਠ ਲੀਟਰ ਤਾਂ ਸਾਨੂੰ ਮੌਕੇ ਤੇ ਹੀ ਮਿਲ ਗਿਆ ਹੈਗਾ ਤੇ ਅ, ਇਹਦੇ ਅੱਗੇ ਤਫਤੀਸ਼ ਦੇ ਵਿੱਚ ਸਾਨੂੰ ਹੋਰ ਪਤਾ ਲੱਗਿਆ। ਉਮੀਦ ਹੈ ਜੀ ਇਹ ਸਾਨੂੰ ਅ, ਕਿੰਨੀ ਇਹਨਾਂ ਨੇ ਕਿੰਨੇ ਦੇਰ ਚੋਂ ਕਿੰਨਾ ਇਹਨਾਂ ਨੇ ਸਪਲਾਈ ਕਰ ਦਿੱਤਾ ਹੈਗਾ, ਉਹ ਅਸੀਂ ਤਫਤੀਸ਼ ਦੇ ਦੌਰਾਨ ਇਹਨਾਂ ਨੂੰ ਸਾਰਾ ਡਿਟੇਲਸ ਲਵਾਂਗੇ।
ਜਿਹੜਾ ਮੈਮ, ਜਿਹੜਾ ਕੈਮੀਕਲ ਜਿਹੜਾ ਤੁਸੀਂ ਕਹਿੰਦੇ ਵਿੱਚ ਮੰਨਦੇ, ਕੀ ਉਹ ਸਾਹਮਣੇ ਆਇਆ, ਕੀ ਉਹ ਹੈਗਾ?
ਇਹਦੀ ਜੀ ਅਸੀਂ ਰਿਪੋਰਟ ਲੈ ਰਹੇ ਹੈਗੇ ਆ ਫੂਡ ਸੇਫਟੀ ਸਪਲਾਈ ਆਫੀਸਰ ਦੇ ਕੋਲੇ ਕਿ ਐਗਜ਼ੈਕਟਲੀ ਉਹ ਪ੍ਰੋਡਕਟ ਕੀ ਹੈਗਾ। ਜੋ ਸਾਨੂੰ ਮੌਕੇ ਤੇ ਮਿਲਿਆ ਹੈਗਾ, ਉਹ ਅਸੀਂ ਸੀਜ਼ ਕਰ ਲਿਆ ਤੇ ਇਹਦੀ ਜਿਹੜੀ ਸੈਂਪਲਿੰਗ ਦੀ ਰਿਪੋਰਟ ਤੋਂ ਬਾਅਦ ਸਾਨੂੰ ਇਹਦਾ ਐਗਜ਼ੈਕਟ ਕੀ ਪਤਾ ਲੱਗ ਜਾਏ, because ਉਹ ਸਿੰਥੈਟਿਕ ਮਟੀਰੀਅਲ ਹੈਗਾ ਤੇ ਉਹਦੀ ਕੀ ਰਿਪੋਰਟ ਹੈ, ਸਾਨੂੰ ਉਹਦੀ ਇਨਵੈਸਟੀਗੇਸ਼ਨ ਤੋਂ ਬਾਅਦ ਪਤਾ ਲੱਗੇਗਾ।
ਤੇ ਮੈਮ, ਜਿਹੜੇ ਭੱਜੇ ਹੋਏ ਕਦੋਂ ਤੱਕ ਹੁੰਦੀ ਹਾਂ?
ਅ, ਸਾਡੀਆਂ ਰੇਡਿੰਗ ਟੀਮਸ ਹੈਗੀਆਂ ਨੇ ਜੀ, ਇਹਨਾਂ ਨੂੰ ਜਲਦ ਤੋਂ ਜਲਦ ਗ੍ਰਿਫਤਾਰ ਕਰ ਲਿਆ ਜਾਏ।
ਤੇ ਕੀ ਮੁਕੱਦਮਾ ਦਰਜ ਕੀਤਾ ਗਿਆ ਜੀ?
ਇਹਦੇ ਤੇ ਮੁਕੱਦਮਾ ਨੰਬਰ ਬਾਈ ਡੇਟਡ ਸੋਲਾਂ ਚਾਰ ਚੌਵੀ under section seven E C Act, four twenty I P C and two seventy two I P C Act, ਇਹ ਅ, ਥਾਣਾ ਰਾਵਲਪਿੰਡੀ ਚ ਰਜਿਸਟਰ ਕੀਤਾ ਗਿਆ ਜੀ।